ਤਾਂ ਜਲੰਧਰ ਪੱਛਮੀ ਜਿਮਨੀ ਚੋਣਾਂ ਮੌਕੇ ਜਿੱਥੇ VOTING ਪ੍ਰਕਿਰਿਆ ਨਿਰੰਤਰ ਚੱਲਦੀ ਹੋਈ ਨਜ਼ਰ ਆ ਰਹੀ ਹੈ, ਤਾਂ 6 ਤਸਵੀਰਾਂ ਸਾਹਮਣੇ ਆਈਆਂ ਨੇ। 6 ਤਸਵੀਰਾਂ, 3 ਵਜੇ ਤੱਕ 42.60% VOTING ਹੋ ਚੁੱਕੀ ਹੈ। 6 ਤਸਵੀਰਾਂ ਦੇ ਵਿੱਚ ਮਹਿੰਦਰ ਭਗਤ, ਸ਼ੀਤਲ ਅੰਗੁਰਾਲ, ਸੁਰਿੰਦਰ ਕੌਰ, ਸੁਰਜੀਤ ਕੌਰ, ਬਿੰਦਰ ਲੇਖਾ ਤੇ ਸੁਸ਼ੀਲ ਕੁਮਾਰ ਰਿੰਕੂ ਵੋਟ ਦਾ ਭੁਗਤਾਨ ਕਰਕੇ ਬਾਹਰ ਆਉਂਦੇ ਹੋਏ ਦਿਖਾਈ ਦਿੱਤੇ। ਆਪਣੀ ਮਤ ਦਾ ਇਸਤੇਮਾਲ ਕੀਤਾ ਗਿਆ, ਲੇਕਿਨ ਸ਼ੀਤਲ ਅੰਗੁਰਾਲ ਨੇ ਜਿਹੜੇ ਉਹ ਸਥਾਨਕ ਸਰਕਾਰ ਤੇ ਕਾਫੀ ਹਮਲਾਵਰ ਨਜ਼ਰ ਆ ਰਹੇ ਨੇ, ਕਾਫੀ ਹਮਲਾਵਰ ਨਜ਼ਰ ਆ ਰਹੇ ਨੇ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਉਹਨਾਂ ਨੂੰ ਧਮਕੀਆਂ ਭਰੇ ਫੋਨ ਕਾਲ ਆ ਰਹੇ ਨੇ। ਤਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਪ੍ਰੈਸ ਕਾਨਫਰੰਸ ਕਰ ਰਹੇ ਨੇ, ਸਿੱਧਾ ਲੈ ਚਲੋ।
मेन नेशनल हाईवे उसके ऊपर दीवार बनाकर रास्ता रोका था, अर्धसैनिक फोर्स लगे हुए थे और हमारे ऊपर बहुत ज़्यादा बल प्रयोग किया गया। शहीद शुभकर्ण जी शहीद हुए, 433 किसान जख्मी हुए। तो हमने देखा, तब हम वहाँ रुक गए भी आगे बढ़ने से बड़ा टकराव होता है, जानी नुकसान हो रहा है। तब से हम वहाँ बैठे हुए हैं। हमारा मानना है भी ये फैसला भी लेट है, हमारा बिल्कुल इरादा नहीं था भी हम रास्ता रोकेंगे। अगर ये फैसला it is इसी तरह ऑर्डरों में भी आता है और कल को हरियाणा सरकार ये बॉर्डर खोलती है तो ये बुरी बात नहीं है। हमारा भी जो दिल्ली जाने का निर्णय था उसके बारे में हम लोग 16 को जो मीटिंग दोनों फोरमों की होगी उसमें विचार करेंगे कि इसके बारे में क्या और क्यों नहीं हम लोग फिर विचार करके आगे बढ़ने के बारे में निर्णय लेंगे कि अगर ये फैसला हमारे बैरिकेड खुलते हैं। इसमें 2-3 चीज़ें देखने वाली हैं। क्या हरियाणा सरकार, एक तो ये जो निर्णय आया इसके ऊपर कोई रिव्यू पिटीशन डालती है मानयोग हाई कोर्ट में कि दोबारा मानयोग हाई कोर्ट विचार करे, क्योंकि सरकार है दूसरी तरफ, वो ऐसा कर भी सकती है। ये 2-3 दिन में सब क्लैरिटी आपके सामने आ जाएगी। तो हमारी जो आज जो निर्णय आया, ये हमारे जो फैसले उनके ऊपर मोहर लगी। जो हम लोग बात करते थे कि जो shambhu border है या खनौरी बॉर्डर है या और बॉर्डर्स है, वो हमने बंद नहीं किए हैं, ये हरियाणा और सेंट्रल गवर्नमेंट ने बंद किए। उसी हमारी बात के ऊपर मानयोग हाई कोर्ट ने जो मोहर लगाई है कि ये हरियाणा सरकार इसे जल्द से जल्द बैरिकेड खोले। तो ये हमारा जो इखलाकी तौर के जो हमारा कहना था पूरी दुनिया के बीच, वह सच साबित हुआ और इसके आने वाले समय में हम निर्णय लेंगे। तो ਅੱਜ ਜਿਹੜਾ ਫੈਸਲਾ ਮਾਨਯੋਗ ਹਾਈ ਕੋਰਟ ਦਾ ਸਾਡੇ ਸਾਹਮਣੇ ਆ ਰਿਹਾ ਵਾ। ਇੱਕ ਤਾਂ ਇਹਦੀ ਜਿਹੜੀ ਆਰਡਰਾਂ ਦੀ ਕਾਪੀ ਆ, ਅਸੀਂ ਆਪਣੇ ਵਕੀਲਾਂ ਰਾਹੀਂ ਕੱਲ੍ਹ ਪਰਸੋਂ ਲੈਣ ਦਾ ਯਤਨ ਕਰਾਂਗੇ, ਫਿਰ ਇਹਦੇ ਤੇ ਅਸਲ ਵਿਚਾਰ ਕਰਨ ਵਾਲੀ ਗੱਲ ਹੋਊਗੀ। ਦੂਸਰਾ ਜਿਹੜਾ ਪਟੀਸ਼ਨ ਕਰਤਾ ਵਾ, 28 ਨੂੰ ਉਹਨਾਂ ਨੇ ਪਟੀਸ਼ਨ ਕੀਤੀ ਸੀ ਔਰ ਉਹਦੇ ਵਿੱਚ ਹਰਿਆਣਾ ਸਰਕਾਰ ਨੂੰ ਐਫੀਡੇਵਿਟ ਦਾਖਲ ਕਰਨ ਦੀ ਗੱਲ ਕਹੀ ਗਈ ਸੀ। ਅੱਜ ਹਰਿਆਣਾ ਸਰਕਾਰ ਨੇ ਐਫੀਡੇਵਿਟ ਦਿੱਤਾ ਹੈਗਾ, ਉਹਦੇ ਤੇ ਜਿਹੜੀ ਪ੍ਰੈਸ ਰਿਲੀਜ਼ ਪਟੀਸ਼ਨ ਕਰਤਾ ਦੀ ਆਈ ਹੋਈ ਆ, ਉਹਦੇ ਆਧਾਰ ਤੇ ਜਿਹੜਾ ਪ੍ਰਚਾਰ ਮਾਧਿਅਮਾਂ 'ਚ ਪ੍ਰਚਾਰ ਆਇਆ ਵੀ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਹਰਿਆਣਾ ਦਾ ਬਾਰਡਰ ਖੋਲ੍ਹਿਆ ਜਾਵੇ। ਇਹਦੇ ਤੇ 16 ਤਰੀਕ ਨੂੰ ਆਪਣੇ ਦੋਵੇਂ ਫੋਰਮ ਇਕੱਠੇ ਹੋਣਗੇ, ਇਕੱਠੇ ਹੋ ਕੇ ਵਿਚਾਰ ਕਰਨਗੇ। ਜਿਹੜੀ ਅਸੀਂ ਗੱਲ ਕਹਿੰਦੇ ਸੀ ਵੀ ਸ਼ੰਭੂ ਬਾਰਡਰ ਜਾਂ ਹੋਰ ਬਾਰਡਰ ਅਸੀਂ ਬੰਦ ਨਹੀਂ ਕੀਤੇ ਹੋਏ, ਕੇਂਦਰ ਨੇ ਤੇ ਹਰਿਆਣਾ ਸਰਕਾਰ ਨੇ ਬੰਦ ਕੀਤੇ, ਉੱਤੇ ਅਰਧ ਸੈਨਿਕ ਫੋਰਸ ਲੱਗੇ ਹੋਏ ਆ। ਸਾਡੇ ਤੇ ਬੜਾ ਬਲ ਪ੍ਰਯੋਗ ਕਰਕੇ, ਜ਼ਬਰ ਕਰਕੇ ਸਾਨੂੰ ਰੋਕਿਆ ਗਿਆ। ਸ਼ਹੀਦ ਸ਼ੁਭਕਰਨ ਸ਼ਹੀਦ ਹੋਇਆ, 433 ਕਿਸਾਨ ਜ਼ਖਮੀ ਹੋਏ ਔਰ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਗਿਆ। ਜੇ ਜਿਵੇਂ ਕਿਹਾ ਜਾ ਰਿਹਾ, ਜਿਵੇਂ ਇਸ ਕਿਸਮ ਦੇ ਆਰਡਰ ਹੋਏ ਤਾਂ ਅਸੀਂ ਦਿੱਲੀ ਜਾਣਾ ਸੀ, ਦਿੱਲੀ ਜਾਣ ਦਾ ਨਿਰਣੈ ਅੱਜ ਵੀ ਸਾਡਾ ਹੈਗਾ। ਇਹਦੇ ਬਾਰੇ ਅਸੀਂ 16 ਨੂੰ ਫੈਸਲਾ ਕਰਾਂਗੇ ਵੀ ਇਹਦੇ ਬਾਰੇ ਅਸੀਂ ਕੀ ਫੈਸਲਾ ਕਰਨਾ ਹੈਗਾ। ਇਹ ਸਾਡੀ ਮੁੱਢਲੀ ਪ੍ਰਤੀਕਿਰਿਆ ਸੀ। ਹਾਂ, ਦੇਖਣ ਵਾਲੀ ਗੱਲ ਹੋਊਗੀ ਵੀ ਹਰਿਆਣਾ ਸਰਕਾਰ ਕੀ ਇਸ ਆਰਡਰਾਂ ਦੇ ਉੱਤੇ ਕੀ ਰਿਵਿਊ ਪਟੀਸ਼ਨ ਪਾਉਂਦੀ ਆ ਕਿ ਨਹੀਂ ਪਾਉਂਦੀ, ਕੀ ਹਾਈ ਕੋਰਟ ਨੂੰ ਮੁੜ ਕਹਿੰਦੀ ਆ ਵੀ ਦੁਬਾਰਾ ਵਿਚਾਰ ਕੀਤਾ ਜਾਵੇ। ਇਹ ਤਾਂ ਅਗਲੀਆਂ ਸੰਭਾਵਨਾਵਾਂ ਨੇ। ਹਾਂ, ਅਸੀਂ ਰਸਤਾ ਨਹੀਂ ਸੀ ਰੋਕਿਆ, ਇਸ ਗੱਲ ਦੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੁਸ਼ਟੀ ਕੀਤੀ ਹੋਈ ਆ। ਔਰ ਜਿਹੜੀ ਗੱਲ ਸਾਥੋਂ ਮੀਡੀਆ ਸੁਣਨਾ ਚਾਹੁੰਦਾ, ਅਸੀਂ ਅੱਜ ਵੀ ਰੁਕਾਵਟ ਨਹੀਂ ਗੇ ਰਸਤਾ ਰੋਕਣ ਵਿੱਚ ਤੇ ਕੱਲ੍ਹ ਵੀ ਨਹੀਂ ਹੋਵਾਂਗੇ, ਨਾ ਸਾਡਾ ਮਕਸਦ ਸੀਗਾ।
सर, अगर वो बॉर्डर खोला जाता तो आगे बढ़ने को किसानों की जो मांग है दिल्ली जाने वो बरकरार रहेगी, आप आगे बढ़ेंगे?
हाँ, देखिए, अगर हमें जो ऑर्डरों की कापी में भी ऐसा आ जाता और हरियाणा सरकार के अंदर तैयार हो जाता है बैरिकेड हटाने के लिए, तो हम 16 की मीटिंग में ये निर्णय करेंगे। और क्योंकि जो मैं व्यक्तिगत ही विचार दे रहा हूं भी, क्योंकि अब हमारा दिल्ली जाके प्रदर्शन करने का निर्णय है, उसके ऊपर मुड़ विचार करेंगे 16 को।
ਪਰ ਪੰਧੇਰ ਸਾਹਿਬ, ਉਹ 'ਚ ਇੱਕ ਹੋਰ ਚੀਜ਼ ਹੈ, ਉਹਨੇ ਦੋਵਾਂ ਸਰਕਾਰਾਂ ਨੂੰ ਕਿਹਾ ਕਿ ਇੱਕ ਨੂੰ ਤਾਂ ਕਿਹਾ ਕਿ ਰਸਤਾ ਖੁਲਵਾਵੇ, ਦੂਸਰੀ ਨੂੰ ਇਹ ਕਿਹਾ ਕਿ ਕਿਸਾਨਾਂ ਨੂੰ ਜਿਹੜਾ ਇੱਕ ਤੈਅ ਥਾਂ ਜਿਹੜੀ ਆ ਉਹ ਦਿੱਤੀ ਜਾਵੇ, ਉੱਥੇ ਬਹਿ ਕੇ ਆਪਣਾ ਪ੍ਰਦਰਸ਼ਨ ਕਰ ਸਕਦੇ ਸ਼ਾਂਤਮਈ ਢੰਗ ਨਾਲ।
ਨਹੀਂ, ਦੇਖੋ, ਇੱਕ ਤਾਂ ਤੁਹਾਡੀ ਗੱਲ ਆ, ਆਰਡਰਾਂ ਦੀ ਕਾਪੀ ਤੋਂ ਬਾਅਦ ਹੋਰ ਵੀ ਗੱਲਾਂ ਬੜੀਆਂ ਆ ਰਹੀਆਂ ਨੇ। ਦੇਖੋ, ਸਾਡਾ ਸਪਸ਼ਟ ਸੀ ਵੀ ਅਸੀਂ ਦਿੱਲੀ ਜਾਣਾ, ਦਿੱਲੀ ਜਾ ਕੇ ਦੇਸ਼ ਦੀ ਰਾਜਧਾਨੀ ਵਿੱਚ ਸਾਡੇ ਨਾਲ ਸਰਕਾਰ ਗੱਲ ਹੈ ਪ੍ਰਦਰਸ਼ਨ ਕਰਨਾ ਹੈਗਾ। ਸਾਡਾ ਇਸ ਕਿਸਮ ਦਾ ਕੋਈ ਨਹੀਂ ਹੈਗਾ ਵੀ ਅਸੀਂ ਪੰਜਾਬ ਸਰਕਾਰ ਕੋਲ ਕੋਈ ਥਾਂ ਮੰਗ ਰਹੇ ਹਾਂ। ਅਸੀਂ ਤਾਂ ਕੋਈ ਬੈਨ ਨਹੀਂ ਨਾ ਮੰਗਣਾ ਸੀ ਅਸੀਂ, ਤੇ
ਮਤਲਬ ਤੁਹਾਡਾ ਉੱਥੇ ਬਹਿਣ ਦਾ ਕੋਈ ਪਲਾਨ ਨਹੀਂ ਸੀ?
ਅਗਲੀ ਮੀਟਿੰਗ ਤੁਸੀਂ ਕਿਹਾ
ਸਾਨੂੰ ਤਾਂ ਸਰਕਾਰ ਨੇ ਡੱਕਿਆ। ਇਹਦੇ ਬਾਰੇ ਫੈਸਲਾ 16 ਵਾਲੀ ਮੀਟਿੰਗ 'ਚ ਕਰਾਂਗੇ।
ਦੋਨਾਂ ਫੋਰਮਾਂ ਦੀ ਤੁਸੀਂ ਕਿਹਾ ਮੀਟਿੰਗ ਜਿਹੜੀ ਕਰਨੀ, ਕਿਸ ਦਿਨ ਕਰਨੀ ਆ ਉਹ?
तो कहाँ पे होगी ये मीटिंग?
16 shambhu border 'ਤੇ ਕਰੇ।
ਠੀਕ ਹੈ। ਉਹਦੀ ਤਾਂ FSL ਦੀ ਰਿਪੋਰਟ ਆਈ, ਇਸ 'ਚ ਕਿਹਾ ਕਿ ਸ਼ਾਰਟ ਗਨ ਵਰਤੀ ਗਈ ਹੈ, ਜਿਹੜੀ ਗੋਲੀ ਚੱਲੀ ਆ।
ਸ਼ਾਟਗਨ ਪੁਲਿਸ ਕੋਲ ਹੁੰਦੀ ਨਹੀਂ।
ਕਹਿੰਦੇ ਵੀ ਪੁਲਿਸ ਦੇ ਕੋਲ ਸੀ।
ਦੇਖੋ, ਜੇ ਤੁਸੀਂ ਸਾਬਕਾ ਹਰਿਆਣਾ ਦੇ ਗ੍ਰਹਿ ਮੰਤਰੀ ਦਾ ਇੱਕ ਬਿਆਨ ਯਾਦ ਕਰੋ, ਅਨਿਲ ਵਿਜ ਜੀ ਦਾ, ਉਹਨੇ ਕਿਹਾ ਸੀ ਵੀ ਮੈਂ ਜੇ ਗ੍ਰਹਿ ਮੰਤਰੀ ਹੁੰਦਿਆਂ ਤਸਲੀਮ ਕਰਦਾ ਵਾਂ ਵੀ ਸਾਡੇ ਹੁਕਮਾਂ ਨਾਲ ਹੀ ਗੋਲੀ ਚਲਾਈ ਗਈ ਹੈ। ਦੂਸਰਾ, ਜਿਹੜੇ ਗੋਲੀ ਮਾਰਨ ਵਾਲੇ ਨੇ, ਜੇ ਉਹੀ ਇਹਦੀ ਜਾਂਚ ਕਰਨਗੇ, ਉਹਨਾਂ ਕੋਲੇ ਇਨਸਾਫ ਦੀ ਆਸ ਨਹੀਂ ਕੀਤੀ ਜਾ ਸਕਦੀ। ਠੀਕ ਹੈ ਜੀ। ਸਰਕਾਰ ਨੇ ਜੇ ਕੋਈ ਜਾਂਚ ਕਰਨੀ ਆ ਤੇ ਉਹ ਸਾਬਕਾ ਰਿਟਾਇਰਡ ਜੱਜ ਤੋਂ ਇਹਦੀ ਜਾਂਚ ਕਰਵਾਉਣ ਜਾਂ ਹੋ ਸਕੇ ਤੋ ਜਿਨ੍ਹਾਂ ਨੇ ਜ਼ੁਲਮ ਕੀਤਾ ਉਹੀ ਜਾਂਚ ਕਰਕੇ ਰਿਪੋਰਟ ਦੇ ਰਿਹਾ। ਮੈਨੂੰ ਨਹੀਂ ਲੱਗਦਾ ਉਹ ਜਾਂਚ ਨਿਰਪੱਖ ਹੋਈ ਹੋਊਗੀ।
Sir, shambhu border में आपने कहा था कि बाहर के बंदों ने, जो उनके बदमाशों ने ये गोली चलाई जो पुलिस के बेस में आए थे, और ये अभी उन्होंने साबित ही कर दिया कि पुलिस के बंदे ने ये गोली नहीं चलाई, तो आप पे इस पे क्या कहना है जी?
देखिए, अभी ऐसा कहना उचित नहीं हो सकता अभी गोली क्या सरकार ने नहीं चलाई। देखिए, ये सारी दुनिया जान रही है। बहुत सारे हमारे फोटोग्राफर्स ने ये हवा में भी गोलियां चलती हैं, बुलेट्स हमने बहुत सी दी हैं, तो बुलेट तो बहुत चली है, 12 बोर की भी चली है और एसएलआर भी चली है। तो इस तरह की अभी बात करना ये जांच का विषय है। हम कहते हैं हरियाणा सरकार जो जांच कर रही है, हमारा ऊपर उसके विश्वास ही नहीं है।
ਪਰ ਪੰਧੇਰ ਸਾਹਿਬ, ਬੜੀ ਵੱਡੀ ਗੱਲ ਹੈ ਕਿ ਕਿਸਾਨਾਂ ਦੇ ਉੱਤੇ ਸਵਾਲ ਚੁੱਕਿਆ ਗਿਆ ਕਿ ਤੁਹਾਡੇ ਚੋਂ ਹੀ ਕਿਸੇ ਨੇ ਗੋਲੀ ਮਾਰੀ ਹੈ। ਤੇ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ।
ਦੇਖੋ, ਕਿਸਾਨਾਂ ਕੋਲੇ ਨਾ ਤਾਂ ਪਹਿਲੀ ਗੱਲ ਇਹੋ ਜਿਹੀ ਕੋਈ ਹਥਿਆਰ ਆ, ਉਹ ਆਪਣੇ ਭਰਾਵਾਂ ਤੇ ਗੋਲੀ ਕਿਉਂ ਚਲਾਉਣਗੇ? ਸਵਾਲ ਤਾਂ ਹੈ ਨਾ, ਕੋਈ ਆਪਣਿਆਂ ਤੇ ਗੋਲੀ ਥੋੜ੍ਹਾ ਚਲਾਉਂਦਾ ਹੈਗਾ। ਇਹ ਸਰਕਾਰ ਜਿਹੜੀ ਮੋਦੀ ਸਰਕਾਰ ਨੇ ਪਾਪ ਕਮਾਏ ਆ, ਪਾਪ ਲੁਕਾਉਣ ਦੇ ਯਤਨ ਹੋ ਰਹੇ ਆ, ਲੁਕਣੇ ਨਹੀਂ ਹੈ ਜੋ ਸਾਨੂੰ ਲੱਗਦਾ ਹੈਗਾ। ਤਾਂ ਜੇ ਸਰਕਾਰ ਕਿਸੇ ਰਿਟਾਇਰ ਸਾਬਕਾ ਜੱਜ ਕੋਲੇ ਇਹਦੀ ਜਾਂਚ ਕਰਾਉਂਦੀ ਹੈ ਤਾਂ ਅਸੀਂ ਮੰਨ ਸਕਦੇ ਵੀ ਕੋਈ ਨਿਰਪੱਖ ਹੋ ਸਕਦੀ।
ਠੀਕ ਹੈ ਜੀ।
ਠੀਕ ਹੈ ਜੀ, ਮਿਹਰਬਾਨੀ।
ਅਰੇ ਇੱਥੇ ਬੈਠੇ ਰਹੋ ਅਨਿਲ, ਆ ਸਿਗਨਲ ਲਾਈਟ ਹਿੰਦੀ ਸੁਣੀ ਲਾ ਹੀ
Wait, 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 wait.
ਨਹੀਂ ਲਾ, ਇਹ ਹਿੰਦੀ ਸਪੀਡ ਕਰ ਦੇਣਾ ਸਾਰਾ ਜੀ।